ਪੁੱਛਣਾ ਚਾਹੁੰਦਾ ਕਿ ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਵੇਂ ਵੇਖਦੇ ਹੋ? ਕਿਤੇ ਤੇ ਕੁੱਕੜੀਆਂ ਦੀ ਤੇ ਆਪਾਂ ਬੱਕਰੀਆਂ ਦੇ ਮੁਆਵਜ਼ਿਆਂ ਦੀ ਗੱਲ ਹੋਈ ਤੇ ਮੁੱਖ ਮੰਤਰੀ ਸਾਹਿਬ ਇਸ ਵਾਰ ਵੀ ਕਹਿ ਰਹੇ ਕਿ ਮੈਨੂੰ ਤਾਂ ਰਾਤ ਨੂੰ ਨੀਂਦ ਵੀ ਨਹੀਂ ਆਉਂਦੀ, ਕਹਿੰਦੇ ਕਿ ਤੁਹਾਡੇ ਘਰ ਘਰ ਤੱਕ ਮੈਂ ਹਰ ਇੱਕ ਚੀਜ਼ ਪਹੁੰਚਾਉਣੀ ਆ। ਕੀ ਇਹ ਜ਼ਿੰਮੇਵਾਰੀਆਂ ਦਾ ਅਹਿਸਾਸ ਹੀ ਕਰਾਇਆ ਜਾ ਰਿਹਾ ਕਿ ਜ਼ਿੰਮੇਵਾਰੀਆਂ ਪੂਰੀਆਂ ਵੀ ਕਰਨਗੇ?
ਦੇਖੋ, ਜੇ ਇਹ ਚੀਜ਼ਾਂ ਸਰਕਾਰ ਪੂਰੀਆਂ ਕਰਦੀ ਤਾਂ ਅੱਜ ਇਹ ਮੀਟਿੰਗ ਨਹੀਂ ਹੋਣੀ ਸੀਗੀ। ਇਹ ਤੁਸੀਂ ਵੀ, ਤੁਹਾਡੇ ਤੋਂ ਵੀ ਸਵਾਲ ਆ ਜਾਂ ਸਾਰੀ ਸੰਗਤ ਤੋਂ ਸਵਾਲ ਆ ਵੀ ਇਹ ਮੀਟਿੰਗ ਕਰਨ ਦਾ ਕੀ ਮੇਨ ਰੀਜ਼ਨ ਸੀ ਵੀ ਫੇਲੀਅਰ ਆਫ the government ਆ। ਸਰਕਾਰ ਨੂੰ ਉੱਥੇ ਪਹੁੰਚਣਾ ਚਾਹੀਦਾ ਸੀ, ਨਾ ਕਿ ਅੱਜ ਅਸੀਂ ਇੱਥੋਂ ਰੂਪਰੇਖਾ ਤਿਆਰ ਕਰਕੇ ਤੁਰਨਾ, ਕਿਉਂਕਿ ਉਹਨਾਂ ਕੋਲੇ ਇਨਫਰਾਸਟ੍ਰਕਚਰ ਵੀ ਹੈਗਾ, ਸਾਰਾ ਕੁਝ ਆ, ਫ਼ੰਡ ਵੀ ਰੱਖੇ ਜਾਂਦੇ ਆ। ਇੱਥੇ ਜਿਹੜੀ ਅੱਜ ਮੀਟਿੰਗ ਹੋਈ ਆ, ਉਸ 'ਚ ਫ਼ੰਡ ਅਰੇਂਜ ਕੀਤੇ ਜਾਣਗੇ, ਲੋੜੀਂਦਾ ਸਮਾਨ ਅਰੇਂਜ ਕੀਤਾ ਜਾਊਗਾ, ਫੇਰ ਅੱਗੇ ਹੈਲਪ ਹੋਊਗੀ। ਵੀ ਅੱਜ ਆਪਾਂ ਪੁਆਇੰਟ ਜ਼ੀਰੋ ਤੋਂ ਚੱਲਣਾ, ਕਿਤੇ ਸਰਕਾਰਾਂ ਕੋਲੇ ਉਹ ਅੱਧੇ ਤੋਂ ਪਹਿਲਾਂ ਹੀ ਪਹੁੰਚੇ ਹੁੰਦੇ ਆ, ਉਹਨਾਂ ਨੇ ਤਾਂ ਜਾ ਕੇ ਡਿਲੀਵਰ ਕਰਨਾ।
ਮਨਦੀਪ ਭਾਈ, ਜੇ ਆਪਾਂ ਸੇਮ ਨਾਲੇ ਦੀ ਗੱਲ ਕਰੀਏ, ਸੇਮ ਨਾਲੇ ਨਹੀਂ ਖਾਲੇ ਜਾਂਦੇ। ਅੱਜ ਸਾਡੇ ਡੀਸੀ ਸਾਹਿਬਾਨ ਬੇਸ਼ੱਕ ਹੜ੍ਹਾਂ ਦੇ ਵਿੱਚ ਦਿਖਾ ਰਹੇ ਆ ਕਿ ਅਸੀਂ ਪਾਣੀ ਦੇ ਵਿੱਚ ਉਤਰੇ ਹੋਏ ਆ, ਪਰ ਜੇ ਸੇਮ ਨਾਲਿਆਂ ਦੀ ਵੀ ਉਸੇ ਤਰ੍ਹਾਂ ਗੰਦ ਪਿਆ ਹੋਵੇ ਜਿੱਦਾਂ ਦੀ ਪਾਣੀ ਨੇ ਵਿਚਰਨਾ ਹੁੰਦਾ ਵਾ, ਦਰਿਆ ਆਮ ਜ਼ਮੀਨਾਂ ਤੋਂ ਉੱਪਰ ਹੋ ਚੁੱਕੇ ਆ, ਇਸ ਟਾਈਮ ਤੇ ਉੱਚੇ ਹੋਏ ਆ, ਉਹ ਖਾਲੇ ਨਹੀਂ ਜਾ ਰਹੇ, ਰਾਹ ਨਹੀਂ ਬਣ ਰਹੇ।
ਦੇਖੋ, ਇਹ ਚੀਜ਼ਾਂ ਤਾਂ ਹੈ ਵੀ ਪਹਿਲਾਂ ਜੇ ਆਪਾਂ ਹੋਰ ਪਿੱਛੇ ਜਾਵਾਂਗੇ, ਫਿਰ ਇਹੀ ਗੱਲ ਆ ਜਾਂਦੀ ਆ ਵੀ ਖੁਦ ਮੁਖਤਿਆਰੀ ਦੀ। ਡੈਮ ਦਾ ਕੰਟਰੋਲ ਕਿਹਦੇ ਕੋਲੇ ਆ? ਸਟੇਟ ਕੋਲੇ ਕਿਉਂ ਨਹੀਂ ਹੈਗਾ ਗਾ? ਫਿਰ ਉਸ ਤੋਂ ਅੱਗੇ ਜਿਹੜੀਆਂ ਡਰੇਨਸ ਆ ਜਾਂਦੀਆਂ, ਉਹਨਾਂ ਦੀ ਸਫਾਈ ਦਾ ਕੰਮ ਕਰਨਾ ਸਾਰਾ ਸਟੇਟ ਗਵਰਨਮੈਂਟ ਦਾ ਕੰਮ।